ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਅ, ਸਭ ਤੋਂ ਪਹਿਲਾਂ ਤਾਂ ਜਿਹੜੇ ਵੀ ਚੈਨਲ ਤੇ ਨਵੇਂ ਭੈਣ ਭਰਾ ਦੋਸਤ ਆਉਂਦੇ ਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ। ਤੇ ਬਹੁਤ ਲੋਕ ਆਉਂਦੇ ਇਦਾਂ ਹੀ ਅ, ਚੱਲ ਜਾਂਦੇ, ਵੀਡੀਓ ਦੇਖ ਕੇ ਚੈਨਲ ਨਹੀਂ ਸਬਸਕ੍ਰਾਈਬ ਕਰਦੇ। ਅੱਛਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਤਿੰਨ ਚਾਰ ਦਿਨ ਪਹਿਲਾਂ ਕੀ ਘਟਨਾ ਹੋਈ ਆ। ਅਮਰੀਕਾ ਨੇ ਇੱਕ ਸੌ ਪੰਜ ਜਣੇ ਡਿਪੋਰਟ ਕੀਤੇ, ਜਿਹਦੇ ਵਿੱਚ ਤੀਹ ਜਣੇ ਪੰਜਾਬ ਦੇ ਤੇ ਬਾਕੀ ਅ, ਚੁਹੱਤਰ ਜਣੇ ਇੰਡੀਆ ਦੇ, ਚੁਹੱਤਰ ਪਝੱਤਰ ਜਣੇ ਇੰਡੀਆ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਸੀਗੇ, ਜਿਹੜੇ ਤੇਤੀ ਜਣੇ ਗੁਜਰਾਤ ਦੇ ਔਰ ਤੇਤੀ ਜਣੇ ਹਰਿਆਣੇ ਦੇ ਸੀਗੇ। ਬਹੁਤ ਜ਼ਿਆਦਾ ਚਰਚਾ ਚੱਲੀ ਹੈ ਕੀ ਹੋ ਰਿਹਾ ਆ। ਦੇਖੋ, ਅ, ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਮੈਂ ਜਦੋਂ ਅਮਰੀਕਾ ਦੀ ਇਲੈਕਸ਼ਨ ਚੱਲਦੀ ਸੀਗੀ, ਆਪਣੇ ਏਸੀ YouTube channel ਦੇ ਉੱਪਰ ਦੋ ਵੀਡੀਓਆਂ ਪਾਈਆਂ ਸੀ ਕਿ ਡੋਂਕੀ ਲਾ ਕੇ ਨਾ ਜਾਵੋ, ਟਰੰਪ ਰਾਸ਼ਟਰਪਤੀ ਬਣਨ ਤੋਂ ਬਾਅਦ ਉਹਨੇ ਡਿਪੋਰਟ ਕਰਨੇ ਸ਼ੁਰੂ ਕਰ ਦੇਣੇ ਆ, ਖਾਸ ਕਰਕੇ ਨਵੀਆਂ ਡੋਂਕੀਆਂ ਵਾਲੇ। ਉਹ ਵੀਡੀਓ ਥੱਲੇ ਪੰਜਾਹ ਸੱਠ ਮੈਸੇਜ ਆਏ ਆ। ਲੋ- ਲੋਕਾਂ ਨੇ ਮੈਸੇਜ ਪਤਾ ਕਿੱਦਾਂ ਦੇ ਕੀਤੇ ਸੀਗੇ? ਸਾਲਾ ਗੱਪਾਂ ਮਾਰੀ ਜਾਂਦਾ ਆ, ਟਰੰਪ ਨੇ ਤਾਂ ਤੈਨੂੰ ਫੋਨ ਕੀਤਾ ਹੋਣਾ ਸਾਲਿਆ, ਅ, ਟਰੰਪ ਦਾ ਤੇਰਾ ਰਿਸ਼ਤੇਦਾਰ ਆ, ਟਰੰਪ ਨੇ ਤੈਨੂੰ ਫੋਨ ਕਰਕੇ ਦੱਸਿਆ ਹੋਣਾ ਆ ਕਿ ਅਸੀਂ ਡਿਪੋਰਟ ਕਰਨੇ ਆ, ਸਾਲੇ ਵਿਊ ਲੈਣ ਵਾਸਤੇ ਗੱਪਾਂ ਮਾਰਦੇ ਰਹਿੰਦੇ ਆ। ਇੱਦਾਂ ਦੇ ਮਤਲਬ ਕਿ ਬੜੇ ਮੈਨੂੰ ਇੱਦਾਂ ਦੇ ਮੈਸੇਜ ਆਏ ਲੋਕਾਂ ਦੇ। ਉਹ ਹਜੇ ਵੀ ਵੀਡੀਓ ਆ, ਤੁਸੀਂ ਜਾ ਕੇ ਦੇਖ ਸਕਦੇ ਆ ਕਿੱਦਾਂ ਕਿੱਦਾਂ ਦੇ ਮੈਸੇਜ ਕੀਤੇ ਆ। ਔਰ ਇੱਕ ਨੇ ਤਾਂ ਸ਼ਰਤ ਲਾਈ ਸੀ ਕਿ ਇੱਕ ਵੀ ਬੰਦਾ ਡਿਪੋਰਟ ਨਹੀਂ ਹੋ ਸਕਦਾ, ਜਿਹੜਾ ਉਸ ਧਰਤੀ ਤੇ ਚੱਲ ਗਿਆ ਕੋਈ ਡਿਪੋਰਟ ਨਹੀਂ ਹੋ ਸਕਦਾ। ਹੁਣ ਮੈਂ ਉਹਨੂੰ ਵਾਪਸ ਮੈਸੇਜ ਕਰਨ ਡਿਆ ਆ, ਹੁਣ ਹੁਣ ਉਹ ਮੈਨੂੰ ਮੈਸੇਜ ਦਾ ਜਵਾਬ ਨਹੀਂ ਦੇ ਰਿਹਾ ਬੰਦਾ, ਠੀਕ ਆ। ਦੇਖੋ, ਉਹਨਾਂ ਦਾ ਦੇਸ਼, ਉਹਨਾਂ ਦੀ ਸਰਕਾਰ, ਉਹਨਾਂ ਦਾ ਕਾਨੂੰਨ, ਉਹ ਕੁਛ ਵੀ ਕਰ ਸਕਦੇ ਆ, ਉਹ ਕੁਛ ਵੀ ਕਰ ਸਕਦੇ ਆ। ਅਗਲਿਆਂ ਦਾ ਦੇਸ਼, ਅਗਲਿਆਂ ਦੀਆਂ ਸਰਕਾਰਾਂ, ਅਗਲਿਆਂ ਦੇ ਕਾਨੂੰਨ, ਉਹਨਾਂ ਦਾ ਸੰਵਿਧਾਨ, ਉਹ ਕੁਛ ਵੀ ਕਰ ਸਕਦੇ ਆ। ਸਾਡੇ ਲੋਕਾਂ ਕੋਲ ਕੀ ਰਾਈਟ ਆ? ਅਸੀਂ ਇੱਕ ਤਾਂ ਦੋ ਨੰਬਰ 'ਚ ਜਾ ਰਹੇ ਆ, ਉੱਪਰੋਂ ਅਸੀਂ ਸੋਚਦੇ ਆ ਕਿ ਸਾਨੂੰ ਕੋਈ ਡਿਪੋਰਟ ਨਹੀਂ ਕਰ ਸਕਦਾ। ਦੂਸਰੀ ਗੱਲ, ਇਹਦੇ ਵਿੱਚ ਗਲਤ ਅਫਵਾਹਾਂ ਬਹੁਤ ਉੱਡ ਰਹੀਆਂ ਆ। ਇਹ ਚੀਜ਼ ਸੋਚਣ ਸਮਝਣ ਵਾਲੀ ਆ ਔਰ ਗਲਤ ਲੋਕਾਂ ਤੋਂ ਵੀ ਬਚਣ ਦੀ ਜ਼ਰੂਰਤ ਆ। ਪਹਿਲੀ ਗੱਲ ਤਾਂ ਮੈਂ ਇਹ ਦੱਸ ਦੇਵਾਂ ਕਿ ਮੈਂ ਕਦੀ ਵੀ ਡੋਂਕੀ ਨੂੰ ਸਪੋਰਟ ਨਹੀਂ ਕਰਦਾ। ਡੋਂਕੀ ਲਾ ਕੇ ਕਿਸੇ ਵੀ ਦੇਸ਼ 'ਚ ਦੋ ਨੰਬਰ 'ਚ ਜਾਣਾ, ਮੈਂ ਕਦੀ ਉਹ ਚੀਜ਼ ਨੂੰ ਸਪੋਰਟ ਨਹੀਂ ਕੀਤੀ, ਨਾ ਅੱਜ ਤੱਕ ਕਦੀ ਵੀਡੀਓ ਪਾਈ ਆ, ਨਾ ਮੈਂ ਕਦੀ ਕਿਹਾ ਆ ਕਿ ਤੁਸੀਂ ਦੋ ਨੰਬਰ 'ਤੇ ਜਾਵੋ, ਕਿਉਂਕਿ ਰਸਤੇ ਬਹੁਤ ਗਲਤ ਆ। ਅਸੀਂ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਈਆ ਜ਼ਮੀਨਾਂ ਵੇਚ ਕੇ, ਕਰਜ਼ੇ ਚੱਕ ਕੇ, ਘਰ ਗਿਰਵੀ ਰੱਖ ਕੇ ਜਾਂਦੇ ਆ ਵਧੀਆ ਭਵਿੱਖ ਵਾਸਤੇ, ਵਧੀਆ ਫਿਊਚਰ ਵਾਸਤੇ, ਠੀਕ ਆ। ਤੇ ਜੇ ਚਾਲੀ ਪੰਤਾਲੀ ਲੱਖ ਕਰਜ਼ਾ ਚੱਕ ਕੇ ਅਸੀਂ ਉੱਥੇ ਜਾ ਸਕਦੇ ਤਾਂ ਇੱਥੇ ਬਿਜ਼ਨਸ ਨਹੀਂ ਖੋਲ੍ਹ ਸਕਦੇ। ਹੁਣ ਤੁਸੀਂ ਕਹਿਣਾ ਸਾਲਾ ਇਹ ਸ- ਸਕੀਮਾਂ ਦੇਣ ਲੱਗ ਪਿਆ, ਸਲਾਹਾਂ ਦੇਣ ਲੱਗ ਪਿਆ, ਤੇਰੇ ਸਲਾਹ ਦੀ ਲੋੜ ਨਹੀਂ। ਦੇਖੋ, ਬਾਹਰ ਜਾਣਾ ਆ, ਹਰ ਹਰ ਸਮੇਂ ਦੇ ਹਿਸਾਬ ਨਾਲ ਟਾਈਮ ਬਦਲ ਜਾਂਦਾ। ਅੱਜ ਟਾਈਮ ਬਦਲ ਗਿਆ। ਅੱਜ ਅਮਰੀਕਾ ਨੇ ਇਹ ਹੁਣ ਇਹ ਚੀਜ਼ ਸਮਝਣ ਵਾਲੀ ਆ ਕਿ ਲੋਕਾਂ ਨੂੰ ਡਰਾਇਆ ਬਹੁਤ ਜਾ ਰਿਹਾ ਆ, ਬਹੁਤ ਜ਼ਿਆਦਾ ਡਰਾਇਆ ਜਾ ਰਿਹਾ ਆ। ਦੇਖੋ, ਜਿਹੜੇ ਤਾਂ ਪਿਛਲੇ ਦਸ ਦਿਨ ਤੋਂ ਲੈ ਕੇ, ਹੁਣ ਡਿਪੋਰਟ ਕਿਹੜੇ ਹੋਣੇ ਆ, ਕਿਹੜੇ ਹੋ ਰਹੇ ਆ, ਜਿਹੜੇ ਪਿਛਲੇ ਦਸ ਦਿਨ ਤੋਂ ਲੈ ਕੇ ਪਿਛਲੇ ਪੈਂਤੀ ਚਾਲੀ ਦਿਨ ਚ ਡੋਂਕੀਆਂ ਲਾਈਆਂ ਆ, ਜਿਹੜੇ ਉੱਥੇ ਫੜੇ ਗਏ ਆ, ਜਿਹੜੇ ਉੱਥੇ ਬਾਰਡਰ ਕ੍ਰਾਸ ਕਰਦੇ ਫੜੇ ਗਏ ਆ, ਜ਼ਿਆਦਾ ਡਿਪੋਰਟ ਉਹ ਹੋ ਰਹੇ ਆ, ਜਾਂ ਜਿਨ੍ਹਾਂ ਨੂੰ ਆਲਰੇਡੀ ਪਿਛਲੇ ਮਹੀਨੇ ਦੋ ਮਹੀਨੇ ਤੋਂ ਪੰਦਰਾਂ ਦਿਨ ਤੋਂ ਇਹਨੇ ਆਪਣੇ ਸੈਂਟਰਾਂ 'ਚ ਰੱਖਿਆ ਹੋਇਆ ਸੀਗਾ, ਉਹਨਾਂ ਨੂੰ ਡਿਪੋਰਟ ਕਰਨਾ ਆ, ਜਾਂ ਜਿਨ੍ਹਾਂ ਦੇ ਉੱਪਰ ਕੋਈ ਕ੍ਰਿਮੀਨਲ ਕੇਸ ਚੱਲਦਾ ਆ, ਕਿਸੇ ਨੇ ਉਸ ਕੰਟਰੀ 'ਚ ਕੋਈ ਕ੍ਰਾਈਮ ਕੀਤਾ, ਕੋਈ ਗਲਤ ਕੀਤਾ ਆ, ਜਾਂ ਕਿਸੇ ਹੋਰ ਕੰਟਰੀ 'ਚੋਂ ਕ੍ਰਾਈਮ ਕਰਕੇ ਅਮਰੀਕਾ ਦੌੜ ਗਏ ਆ, ਉਹ ਡਿਪੋਰਟ ਹੋਣੇ ਆ। ਜਿਨ੍ਹਾਂ ਦੇ ਕੇਸ ਲੱਗੇ ਹੋਏ ਆ, ਜਿਹੜੇ ਬਿਲਕੁਲ ਸਹੀ ਆ, ਉਹਨਾਂ ਨੂੰ ਕੋਈ ਖਤਰਾ ਨਹੀਂ। ਜਿਹੜੇ ਪਿਛਲੇ ਦੋ ਸਾਲ ਵਾਲੇ ਆ, ਪਿਛਲੇ ਦੋ ਸਾਲ ਤੇ ਜਾ ਕੇ ਕੇਸ ਲਾਏ ਆ, ਉਹ ਕੇਸ ਬੇਸ ਤੇ ਕੇਸ ਲਾਏ ਆ, ਉਹ ਉਹਦੇ ਉੱਪਰ ਡਿਪੈਂਡ ਹੋਣਾ ਉਹ ਕੇਸ ਸੱਚਾ ਆ ਝੂਠਾ ਆ। ਹੁਣ ਇਹ ਚੀਜ਼ ਸਮਝਣ ਵਾਲੀ ਬਹੁਤ ਜ਼ਰੂਰਤ ਆ। ਜਿਹੜੇ ਤਾਂ ਹਰਿਆਣੇ ਦੇ ਲੋਕ ਆ, ਹਰਿਆਣੇ ਵਾਲੇ ਹਿੰਦੂ ਹੀ ਹੁੰਦੇ ਆ ਸਾਰੇ, ਠੀਕ ਆ। ਜਿਹੜੇ ਤਾਂ ਹਰਿਆਣੇ ਦੇ ਲੋਕ ਆ, ਉਹ ਜਾ ਕੇ ਕੇਸ ਲਾਉਂਦੇ ਆ ਕਿ ਅਸੀਂ ਉਹ ਓਮ ਪ੍ਰਕਾਸ਼ ਚੌਟਾਲਾ ਚੌਟਾਲੇ ਨੂੰ ਸਪੋਰਟ ਕਰਦੇ ਸੀਗੇ ਤੇ ਅੱਜ ਉੱਥੇ ਬੀਜੇਪੀ ਦੀ ਸਰਕਾਰ ਬਣ ਗਈ ਆ ਤੇ ਬੀਜੇਪੀ ਸਾਨੂੰ ਤੰਗ ਪਰੇਸ਼ਾਨ ਕਰਦੀ ਆ, ਉਹ ਚੌਟਾਲੇ ਦੇ ਖਿਲਾਫ ਆ ਬੀਜੇਪੀ, ਇਸ ਕਰਕੇ ਉਹ ਅਮਰੀਕਾ ਦੇ ਜਾ ਕੇ ਅਸਾਲਮ ਲਾਉਂਦੇ ਆ, ਠੀਕ ਆ। ਜਦ ਕਿ ਚੌਟਾਲੇ ਦੀ ਵੀ ਹਿੰਦੂ ਪਾਰਟੀ ਆ, ਬੀਜੇਪੀ ਵੀ ਹਿੰਦੂ ਪਾਰਟੀ ਆ, ਨਾ ਤਾਂ ਚੌਟਾਲਾ ਕੋਈ ਅਲੱਗ ਦੇਸ਼ ਮੰਗਦਾ ਆ, ਠੀਕ ਆ। ਤੇ ਹੁਣ ਉਹ ਉਹਨਾਂ ਨੂੰ ਵੀ ਡਿਪੋਰਟ ਕਰ ਰਹੇ ਆ, ਉਹਨਾਂ ਨੂੰ ਵੀ ਡਿਪੋਰਟ ਕਰ ਰਹੇ ਆ। ਦੂਸਰਾ ਆ ਗਿਆ ਪੰਜਾਬ ਦਾ ਮੈਟਰ। ਪੰਜਾਬ ਦੇ ਵਿੱਚ ਨੜਿੰਨਵੇਂ ਪਰਸੈਂਟ ਅਸਾਲਮ ਲੱਗਦਾ ਖਾਲਿਸਤਾਨ ਦੇ ਨਾਂ ਤੇ, ਕਿ ਅਸੀਂ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਨੂੰ ਸਪੋਰਟ ਕਰਦੇ ਆ ਤੇ ਸਾਨੂੰ ਅਸਾਲਮ ਚਾਹੀਦਾ ਆ। ਹੁਣ ਇੱਥੇ ਦੋ ਤਰ੍ਹਾਂ ਦੀ ਗੇਮ ਆਉਂਦੀ ਆ। ਬਹੁਤ ਲੋਕਾਂ ਨੂੰ ਤਾਂ ਸਿਮਰਜੀਤ ਸਿੰਘ ਮਾਨ ਦਾ ਪਤਾ ਹੀ ਨਹੀਂ ਹੈ ਕੌਣ ਆ, ਸਿਮਰਜੀਤ ਸਿੰਘ ਮਾਨ ਦੀ ਸ਼ਕਲ ਦਾ ਵੀ ਨਹੀਂ ਪਤਾ ਹੈ ਕੌਣ ਆ, ਤੇ ਜਾ ਕੇ ਸਿਮਰਜੀਤ ਸਿੰਘ ਮਾਨ ਦਾ ਨਾਂ ਲੈ ਦਿੰਦੇ ਆ। ਕਿਸੇ ਨੇ ਦੇਖਿਆ ਵੀ ਨਹੀਂ ਹੁੰਦਾ ਉਹ ਹੈ ਕੌਣ ਆ, ਜਾ ਕੇ ਨਾਂ ਲੈ ਦਿੰਦੇ, ਉਹਦੀ ਪਾਰਟੀ ਨੂੰ ਸਪੋਰਟ ਕਰਦੇ। ਜਿੱਦਾਂ ਵਕੀਲ ਕਹਿੰਦਾ ਆ ਉੱਦਾਂ ਹੀ ਜਾ ਕੇ ਬਿਆਨ ਦੇ ਦਿੰਦੇ ਵਕੀਲਾਂ ਦੇ ਮਗਰ ਲੱਗ ਕੇ। ਫਿਰ ਹੁਣ ਅਮਰੀਕਾ ਨੇ ਕਿਹਾ ਆ ਕਿ ਜਿਹੜੇ ਤਾਂ ਰੀਅਲ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਨਾਲ ਜੁੜੇ ਹੋਏ ਆ ਤੁਸੀਂ ਜਾਂ ਤੁਹਾਡੀ ਫੈਮਿਲੀ, ਉਹਨਾਂ ਨੂੰ ਅਸਾਲਮ ਮਿਲਣਾ ਆ। ਚਲੋ ਇਹ ਚੀਜ਼ ਤਾਂ ਬਾਅਦ ਚ ਦੀ ਗੱਲ ਆ। ਤੇ ਜਿਹੜੇ ਬਹੁਤ ਲੋਕਾਂ ਨੇ ਇੱਧਰੋਂ ਉੱਧਰੋਂ ਫੇਕ ਲੈਟਰ ਬਣਵਾ ਕੇ, ਝੂਠੇ ਲੈਟਰ ਬਣਵਾ ਕੇ ਤੇ ਉੱਦਾਂ ਹੀ ਲਾ ਦਿੱਤੇ, ਨਾ ਤਾਂ ਉਹਨਾਂ ਦਾ ਸਿਮਰਜੀਤ ਸਿੰਘ ਮਾਨ ਦੇ ਨਾਲ ਕੋਈ ਲੈਣਾ ਦੇਣਾ, ਨਾ ਪਾਰਟੀ ਨਾਲ ਲੈਣਾ ਦੇਣਾ ਤੇ ਨਾ ਉਸ ਮੂਵਮੈਂਟ ਨਾਲ ਲੈਣਾ ਦੇਣਾ ਆ, ਤੇ ਝੂਠੇ ਹੀ ਕੇਸ ਜਾ ਕੇ ਪਾਤੇ, ਠੀਕ ਆ। ਤੇ ਉਹ ਫਿਰ ਉਹ ਉਹ ਸਾਰੇ ਕੇਸ ਇੱਦਾਂ ਦੇ ਇਹਨੇ ਰਿਫਿਊਜ਼ ਕਰਨੇ ਆ। ਹੁਣ ਜਿਹੜੇ ਪਿਛਲੇ ਦੋ ਸਾਲ ਦੇ ਕੇਸ ਲੱਗੇ ਹੋਏ ਆ, ਉਹਨਾਂ ਦੀ ਵੀ ਜਾਂਚ ਹੋਣੀ ਆ, ਉਹਨਾਂ ਨੂੰ ਵੀ ਡਿਪੋਰਟ ਕਰਨਾ ਆ। ਹੁਣ ਤੁਸੀਂ ਕਿਸ ਤਰ੍ਹਾਂ ਬਚ ਸਕਦੇ ਆ? ਜਿਨ੍ਹਾਂ ਦੇ ਬੱਚੇ ਪਿਛਲੇ ਦੋ ਸਾਲ ਤੋਂ ਗਏ ਹੋਏ ਆ ਅਮਰੀਕਾ 'ਚ ਡੋਂਕੀ ਲਾ ਕੇ, ਉਹ ਕਿਸ ਤਰ੍ਹਾਂ ਬਚ ਸਕਦੇ ਆ, ਉਹ ਜ਼ਰੂਰ ਸੰਪਰਕ ਕਰਨ। ਉਹਨਾਂ ਨੂੰ ਦੱਸਾਂਗੇ ਤੁਸੀਂ ਕਿਸ ਤਰ੍ਹਾਂ ਬਚ ਸਕਦੇ ਆ, ਕੀ ਰਸਤਾ ਆ। ਤੁਹਾਨੂੰ ਡਰਨ ਦੀ ਲੋੜ ਨਹੀਂ, ਕੋਈ ਖਤਰਾ ਨਹੀਂ ਹੈਗਾ। ਪਰ ਜੇ ਤੁਸੀਂ ਸਹੀ ਸਟੈਪ ਜਾਂ ਸਹੀ ਰਸਤਾ ਨਾ ਚੁਣਿਆ, ਫਿਰ ਤੁਸੀਂ ਹੰਡਰਡ ਪਰਸੈਂਟ ਡਿਪੋਰਟ ਹੋਵੋਗੇ। ਠੀਕ ਹੈ ਜੀ। ਇਹ ਜਿਨ੍ਹਾਂ ਦੇ ਵੀ ਗਏ ਆ, ਉਹ ਜ਼ਰੂਰ ਮੇਰੇ ਨਾਲ ਇੰਸਟਾਗ੍ਰਾਮ 'ਤੇ ਸੰਪਰਕ ਕਰਨ ਅਤੇ ਉਹਨਾਂ ਨੂੰ ਵਧੀਆ ਰਸਤਾ, ਵਧੀਆ ਸਲਾਹ ਦੇਵਾਂਗੇ। ਦੇਖੋ, ਸਾਡਾ ਮਕਸਦ ਹੈ ਤੁਹਾਨੂੰ ਸਹੀ ਗਾਈਡ ਕਰਨਾ, ਸਹੀ ਰਸਤੇ ਪਾਉਣਾ। ਜਿੱਦਾਂ ਹੁਣ ਪੰਜਾਬ, ਪੂਰੇ ਪੰਜਾਬ ਨੂੰ ਮਿਸਗਾਈਡ ਕੀਤਾ ਗਿਆ ਕਿ ਚਾਰ ਤਰੀਕ ਨੂੰ ਇਹ ਲੋਟਰੀ ਵੀਜ਼ੇ ਓਪਨ ਹੋ ਰਹੇ, ਆ ਜਾਓ, ਆ ਜਾਓ, ਸਾਨੂੰ ਪੈਸੇ ਦੇ ਦਿਓ, ਪਰ ਉਹ ਲੋਟਰੀ ਵੀਜ਼ੇ ਨਹੀਂ ਓਪਨ ਹੋਏ। ਅਸੀਂ ਪਹਿਲਾਂ ਹੀ ਦੱਸਤਾ ਸੀਗਾ, ਹਜੇ ਡੇਟ ਨਹੀਂ ਆਈ ਹੈਗੀ। ਠੀਕ ਹੈ ਜੀ। ਇਸ ਤਰ੍ਹਾਂ ਇਹ ਟਰੰਪ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਅਸੀਂ ਪਹਿਲਾਂ ਹੀ ਦੱਸਤਾ ਸੀਗਾ ਕਿ ਇਹ ਰਾਸ਼ਟਰਪਤੀ ਬਣਨ ਤੋਂ ਬਾਅਦ ਇਹ ਸਖਤੀ ਕਰਨੀ ਆ, ਇਹ ਡਿਪੋਰਟ ਕਰਨੇ ਆ। ਅੱਜ ਮੈਕਸੀਕੋ ਦਾ ਬਾਰਡਰ ਇੰਨੀ ਜ਼ਿਆਦਾ ਸਖਤੀ ਹੋ ਗਈ ਆ ਕਿ ਇੰਨਾ ਟਾਈਟ ਕਰਤਾ, ਉੱਥੇ ਆਰਮੀ ਲਾਈ ਹੋਈ ਆ, ਫੋਰਸ ਲਾਈ ਹੋਈ ਆ ਔਰ ਇੰਨਾ ਜ਼ਿਆਦਾ ਸੀਲ ਕਰ ਦਿੱਤਾ ਆ ਕਿ ਹੁਣ ਜਿਹੜਾ ਵੀ ਬਾਰਡਰ 'ਤੇ ਫੜ ਹੁੰਦਾ ਆ, ਉਹ ਚੱਕ ਕੇ ਡਿਪੋਰਟ, ਕੋਈ ਰਸਤਾ ਹੀ ਹੈ ਨਹੀਂਗਾ। ਇਸ ਕਰਕੇ ਬਹੁਤ ਲੋਕ ਫਿਰ ਇੱਦਾਂ, ਉਦੋਂ ਮੈਂ ਹੈਰਾਨ ਆ ਕਿ ਉਦੋਂ ਕਿਸੇ ਨੇ ਯਕੀਨ ਨਹੀਂ ਕੀਤਾ। ਵੀਡੀਓ ਦੇ ਥੱਲੇ ਕਿਤੇ ਆ ਕੇ ਗਾਲਾਂ ਕੱਢੀਆਂ ਮੈਨੂੰ, ਸਾਲਿਆ ਤੈਨੂੰ ਟਰੰਪ ਨੇ ਆ ਕੇ ਦੱਸਿਆ ਹੋਣਾ, ਟਰੰਪ ਦਾ ਤੈਨੂੰ ਫੋਨ ਆਇਆ ਹੋਣਾ, ਟਰੰਪ ਤੇਰਾ ਰਾਸ਼ਟਰਪਤੀ ਹੋਣਾ ਆ, ਐਰਾ ਵਗੈਰਾ, ਮਤਲਬ ਬੜਾ ਗਲਤ ਗਲਤ ਬੋਲੇ। ਮੈਂ ਕਿਸੇ ਨੂੰ ਜਵਾਬ ਨਹੀਂ ਦਿੱਤਾ ਕਿਉਂਕਿ ਸਾਨੂੰ ਪਤਾ ਸੀ ਇਹ ਹੋਣਾ ਆ। ਮੈਂ ਕਿਸੇ ਨੂੰ ਆਨਸਰ ਨਹੀਂ ਰਿਪਲਾਈ ਕੀਤਾ, ਕਿਸੇ ਨੂੰ ਗਲਤ ਨਹੀਂ ਬੋਲਿਆ। ਮੈਨੂੰ ਪਤਾ ਸੀ ਇਹ ਹੋਣਾ ਆ, ਸਾਰਾ ਕੁਝ ਸਾਨੂੰ ਪਤਾ ਸੀਗਾ ਤੇ ਉਹ ਚੀਜ਼ ਹੋ ਰਹੀ ਆ। ਹੁਣ ਇੱਕ ਸੌ ਚਾਰ ਸੌ ਸੈਂਤੀ ਜਣੇ ਹੋਰ ਫੜ ਲਏ ਆ, ਉਹ ਵੀ ਹਫ਼ਤੇ ਦਸ ਦਿਨ ਤੱਕ ਫਲੈਟ ਇੰਡੀਆ ਪਹੁੰਚ ਰਹੀ ਆ। ਹਾਂ, ਇੱਥੇ ਇੰਡੀਅਨ ਸਰਕਾਰ ਦੀ ਇੱਕ ਕਮਜ਼ੋਰੀ ਹੈਗੀ ਆ, ਇੰਡੀਅਨ ਗੌਰਮੈਂਟ ਦੀ ਇੱਕ ਕਮਜ਼ੋਰੀ ਇਹ ਆ ਕਿ ਬਹੁਤ ਦੇਸ਼ਾਂ ਨੇ ਅਮਰੀਕਾ ਦਾ ਜਹਾਜ਼ ਹੀ ਨਹੀਂ ਉਤਰਨ ਦਿੱਤਾ। ਕੋਲੰਬੀਆ ਨੇ, ਕੋਲੰਬੀਆ ਔਰ ਮੈਕਸੀਕੋ ਨੇ ਆਪਣੇ ਜਹਾਜ਼, ਅਮਰੀਕਾ ਦਾ ਜਹਾਜ਼ ਆਪਣੀ ਧਰਤੀ 'ਤੇ ਉਤਰਨ ਨਹੀਂ ਦਿੱਤਾ, ਹਵਾ ਦੇ ਵਿੱਚੋਂ ਹੀ ਵਾਪਸ ਮੋੜ ਦਿੱਤਾ। ਉਹ ਕਹਿੰਦੇ ਵਾਪਸ ਲੈ ਜਾਓ, ਅਸੀਂ ਆਪਣਾ ਜਹਾਜ਼ ਭੇਜਾਂਗੇ, ਆਪਣੇ ਜਹਾਜ਼ 'ਚ ਆਪਣੇ ਲੋਕਾਂ ਨੂੰ ਇੱਜ਼ਤ ਦੇ ਨਾਲ ਲਿਆਵਾਂਗੇ। ਮੈਕਸੀਕੋ ਔਰ ਕੋਲੰਬੀਆ ਨੇ ਅਮਰੀਕਾ ਦਾ ਜਹਾਜ਼ ਆਪਣੀ ਜ਼ਮੀਨ 'ਤੇ ਉਤਰ ਹੀ ਨਹੀਂ ਦਿੱਤਾ, ਅਸਮਾਨ ਦੇ ਵਿੱਚੋਂ ਵਾਪਸ ਮੋੜ ਦਿੱਤਾ। ਫਿਰ ਕੋਲੰਬੀਆ ਨੇ ਆਪਣੇ ਜਹਾਜ਼ ਭੇਜਿਆ ਅਮਰੀਕਾ ਦੇ ਅੰਦਰ, ਉੱਥੋਂ ਜਾ ਕੇ ਆਪਣੇ ਲੋਕਾਂ ਨੂੰ ਬੜੀ ਇੱਜ਼ਤ ਦੇ ਨਾਲ ਆਪਣੇ ਦੇਸ਼ ਵਿੱਚ ਲੈ ਕੇ ਆਏ ਆ। ਇੱਦਾਂ ਮੈਕਸੀਕੋ ਨੇ ਕੀਤਾ। ਹੋਰ ਛੋਟੇ ਛੋਟੇ ਦੇਸ਼ਾਂ ਨੇ ਛੋਟੇ ਛੋਟੇ ਦੇਸ਼ਾਂ ਨੇ ਆਪਣੇ ਜਹਾਜ਼ ਅਮਰੀਕਾ ਭੇਜੇ ਅਤੇ ਉੱਥੋਂ ਆਪਣੇ ਲੋਕਾਂ ਨੂੰ ਬੜੀ ਇੱਜ਼ਤ ਦੇ ਨਾਲ ਲੈ ਕੇ ਆਏ ਆ। ਇੱਥੇ ਇੰਡੀਅਨ ਗੌਰਮੈਂਟ ਦੀ ਜ਼ਰੂਰ ਗਲਤੀ ਹੈਗੀ ਆ ਕਿ ਇੰਨੀ ਆਪਣੇ ਇੱਕ ਜਹਾਜ਼ ਨਹੀਂ ਭੇਜਿਆ, ਆਪਣੇ ਲੋਕਾਂ ਨੂੰ ਇੱਜ਼ਤ ਦੇ ਨਾਲ ਲੈ ਕੇ ਆਉਂਦੇ, ਔਰ ਅਮਰੀਕਾ ਦਾ ਜਹਾਜ਼ ਕਿਉਂ ਲੈਂਡ ਹੋਣ ਦਿੱਤਾ ਆ। ਇੱਥੇ ਇੰਡੀਅਨ ਗੌਰਮੈਂਟ ਦੀ ਜ਼ਰੂਰ ਗਲਤੀ ਹੈਗੀ ਆ, ਇੱਕ ਕਮਜ਼ੋਰੀ ਸਾਹਮਣੇ ਆਈ ਆ। ਛੋਟੇ ਛੋਟੇ ਜਿਹੜੇ ਕਮਜ਼ੋਰ ਦੇਸ਼ ਆ, ਜਿਨ੍ਹਾਂ ਦੇਸ਼ਾਂ ਦੀ ਕੋਈ ਪਾਵਰ ਹੈ ਨਹੀਂ, ਉਹਨੇ ਵੀ ਅਮਰੀਕਾ ਆਪਣੇ ਜਹਾਜ਼ ਭੇਜਿਆ, ਆਪਣੇ ਲੋਕਾਂ ਨੂੰ ਲੈ ਕੇ ਆਏ ਆ। ਔਰ ਕਈ ਦੇਸ਼ਾਂ ਨੇ ਤਾਂ ਅਮਰੀਕਾ ਦਾ ਜਹਾਜ਼ ਉਤਰਨ ਹੀ ਨਹੀਂ ਦਿੱਤਾ। ਇਸ ਕਰਕੇ ਬਹੁਤ ਚੀਜ਼ਾਂ ਹੁੰਦੀਆਂ ਆ। ਅਫਵਾਹਾਂ ਤੋਂ ਬਚਣਾ ਆ, ਝੂਠ ਤੋਂ ਬਚਣਾ ਆ, ਗਲਤ ਲੋਕਾਂ ਤੋਂ ਬਚਣਾ ਆ। ਤੇ ਤੁਸੀਂ ਜਿਨ੍ਹਾਂ ਦੇ ਵੀ ਲੋਕ ਬਾਹਰ ਗਏ ਹੋਏ ਆ ਜਾਂ ਅਮਰੀਕਾ ਦੇ ਵਿੱਚੋਂ ਵੀਡੀਓ ਦੇਖ ਰਹੇ ਆ ਜਾਂ ਪੰਜਾਬ ਔਰ ਇੰਡੀਆ ਦੇ ਵਿੱਚ ਕਿਸੇ ਦਾ ਵੀ ਬਾਹਰ ਗਿਆ ਹੋਇਆ, ਉਹ ਸੰਪਰਕ ਜ਼ਰੂਰ ਕਰਨ। ਸਹੀ ਗਾਈਡ ਕਰਾਂਗੇ, ਸਹੀ ਸਲਾਹ ਦੇਵਾਂਗੇ ਤੇ ਤੁਸੀਂ ਕੀ ਕਰ ਸਕਦੇ, ਕੀ ਨਹੀਂ ਕਰ ਸਕਦੇ। ਝੂਠੇ ਕੇਸ ਨਾ ਪਾਵੋ, ਫੇਕ ਕੋਈ ਕੇਸ ਨਾ ਲਾਵੋ ਕਿ ਅਸੀਂ ਇਹਨੂੰ ਸਪੋਰਟ ਕਰਦੇ, ਸਾਨੂੰ ਆਹ ਖਤਰਾ ਆ। ਕੋਈ ਫੇਕ ਕੰਮ ਨਾ ਕਰੋ। ਜੇ ਵਾਕਈ ਤੁਹਾਨੂੰ ਉਹ ਪ੍ਰੋਬਲਮ ਹੈਗੀ ਆ, ਤੁਸੀਂ ਉਸ ਮੂਵਮੈਂਟ ਦੇ ਨਾਲ ਹੈਗੇ ਆ ਤੇ ਦੱਸੋ, ਨਹੀਂ ਤਾਂ ਝੂਠੇ ਕੇਸ ਨਾ ਲਾਵੋ, ਤੁਸੀਂ ਹੰਡਰਡ ਪਰਸੈਂਟ ਡਿਪੋਰਟ ਹੋਣਾ ਆ। ਸੱਚ ਸੱਚ ਹੁੰਦਾ, ਝੂਠ ਝੂਠ ਹੁੰਦਾ ਆ, ਠੀਕ ਆ? ਸੱਚ ਦੇ ਨਾਲ ਚੱਲੋ। ਜੇ ਤੁਸੀਂ ਸਿਮਰਨਜੀਤ ਸਿੰਘ ਮਾਨ ਨੂੰ, ਉਹਦੀ ਪਾਰਟੀ ਨੂੰ ਸਪੋਰਟ ਕਰਦੇ ਨਾਲ ਹੈਗੇ ਆ, ਫੇਰ ਹੀ ਅੱਗੇ ਚੱਲੋ, ਨਹੀਂ ਤਾਂ ਝੂਠ ਨਾ ਬੋਲੋ ਤੇ ਨਾ ਝੂਠੇ ਕੇਸ ਲਾਵੋ, ਠੀਕ ਹੈ ਜੀ। ਬਾਕੀ ਜੋ ਵੀ ਅਪਡੇਟ ਹੁੰਦੀ ਰਹੂਗੀ ਤੁਹਾਨੂੰ ਦੱਸਦੇ ਰਵਾਂਗੇ। ਫਿਲਹਾਲ ਤੁਹਾਨੂੰ ਦੱਸਤਾ ਆ ਕਿ ਜਿਹੜੇ ਮੈਕਸੀਕੋ ਬਾਰਡਰ ਤੇ ਫੜ ਹੋ ਰਹੇ ਆ ਉਹਨਾਂ ਨੂੰ ਡਿਪੋਰਟ ਕਰ ਰਹੇ ਆ, ਜਿਨ੍ਹਾਂ ਨੂੰ ਉਹਨੇ ਸੈਂਟਰਾਂ 'ਚ ਰੱਖਿਆ ਆ ਉਹਨਾਂ ਨੂੰ ਡਿਪੋਰਟ ਕਰ ਰਹੇ ਆ, ਉਹ ਜਿਨ੍ਹਾਂ ਦੇ ਉੱਪਰ ਕ੍ਰਿਮੀਨਲ ਕੇਸ ਆ, ਕੋਈ ਕ੍ਰਾਈਮ ਕੀਤੇ ਹੋਏ ਆ, ਹੋਰਾਂ ਦੇਸ਼ਾਂ 'ਚੋਂ ਕ੍ਰਾਈਮ ਕਰਕੇ ਅਮਰੀਕਾ 'ਚ ਦੌੜੇ ਹੋਏ ਆ ਜਾਂ ਅਮਰੀਕਾ 'ਚ ਕੀਤੇ ਹੋਏ ਆ, ਕੋਈ ਕੇਸ ਚੱਲਦਾ ਆ, ਉਹਨਾਂ ਨੂੰ ਕਰ ਰਹੇ ਆ। ਬਾਕੀ ਇੱਦਾਂ ਦੀ ਕੋਈ ਡਰਨ ਦੀ ਲੋੜ ਨਹੀਂ ਹੈਗੀ। ਦੇਖੋ, ਹਰ ਇੱਕ ਕੰਟਰੀ ਨੇ ਆਪਣੀ ਸੇਫਟੀ ਦੇਖਣੀ ਹੁੰਦੀ ਆ, ਉਹਨਾਂ ਦੀ ਮਰਜ਼ੀ ਆ ਕਿ ਉਹਨੇ ਆਪਣੀ ਕੰਟਰੀ 'ਚ ਦੋ ਨੰਬਰ ਦਾ ਕੋਈ ਨਹੀਂ ਰੱਖਣਾ ਤੇ ਉਹਨੇ ਨਹੀਂ ਰੱਖਣਾ ਹੈਗਾ, ਠੀਕ ਆ। ਇਸ ਕਰਕੇ ਜ਼ਰੂਰ ਇਹ ਚੀਜ਼ ਦਾ ਖਿਆਲ ਰੱਖੋ। ਮੈਂ ਤਾਂ ਹਮੇਸ਼ਾ ਹੀ ਇਹ ਸਲਾਹ ਦਿੰਦਾ ਹੁੰਦਾ, ਅੱਵਲ ਤਾਂ ਡੋਂਕੀ ਤੋਂ ਬਚੋ, ਡੋਂਕੀ ਲਾਵੋ ਹੀ ਨਾ, ਦੋ ਨੰਬਰ ਵਾਲਾ ਕੰਮ ਹੀ ਨਾ ਕਰੋ, ਇਹਦੇ ਤੋਂ ਬਚੋ, ਠੀਕ ਆ। ਬਾਕੀ thank you. ਕੋਈ ਵੀ ਅਪਡੇਟ ਹੋਊਗੀ ਦਿੰਦੇ ਰਹੂੰਗੇ। ਇੰਸਟਾ 'ਤੇ ਜ਼ਰੂਰ ਸੰਪਰਕ ਕਰ ਲਓ, ਤੁਹਾਨੂੰ ਜੋ ਵੀ ਹੋਊਗਾ ਬੈਸਟ ਤੋਂ ਬੈਸਟ ਗਾਈਡ ਕਰਾਂਗੇ ਕਿਸ ਤਰ੍ਹਾਂ ਤੁਸੀਂ ਬਚ ਸਕਦੇ ਆ। ਸਤਿ ਸ੍ਰੀ ਅਕਾਲ। ਬਾਕੀ ਇਹ ਆ, ਕਦੀ ਵੀ ਜਾ ਕੇ ਗਲਤ ਕੇਸ, ਫੇਕ ਕੇਸ, ਝੂਠ ਨਾ ਬੋਲੋ। ਜਿੱਦਾਂ ਹੁਣ ਅਮਰੀਕਾ ਦਾ ਇੱਕ ਕੇਸ ਸਾਹਮਣੇ ਆਇਆ, ਜੱਜ ਇੱਕ ਜਣੇ ਨੂੰ ਪੁੱਛਦਾ, ਇੱਕ ਉਹਨੇ ਬਾਦਲ ਦੀ ਫੋਟੋ ਦਿਖਾਲੀ, ਇੱਕ ਟੋਹਰੇ ਦੀ ਫੋਟੋ ਦਿਖਾਲੀ ਤੇ ਇੱਕ ਸਿਮਰਨਜੀਤ ਸਿੰਘ ਮਾਨ ਦੀ ਤੇ ਇੱਕ ਫੋਟੋ ਹੋਰ ਦਿਖਾਲੀ ਉਹਨੇ। ਤੇ ਜੱਜ ਨੇ ਇੱਕ ਮੁੰਡੇ ਨੂੰ, ਉਹਨੇ ਸਿਮਰਨਜੀਤ ਸਿੰਘ ਮਾਨ ਦਾ ਨਾਂ ਲਿਆ ਸੀ, ਮੈਂ ਉਹਦੀ ਪਾਰਟੀ ਦਾ ਬੰਦਾ ਆ। ਦੇਖੋ, ਉਹ ਮੁੰਡਾ ਪਹਿਚਾਣ ਹੀ ਨਹੀਂ ਸਕਿਆ ਸਿਮਰਨਜੀਤ ਸਿੰਘ ਮਾਨ ਕੌਣ ਆ। ਚਾਰ ਫੋਟੋਆਂ ਦਿਖਾ ਲਈਆਂ। ਹੁਣ ਜਿਹੜੇ ਪੰਜਾਬ ਦੇ ਉਹਨਾਂ ਨੂੰ ਪਤਾ ਕਿ ਬਾਦਲ ਕੌਣ ਆ, ਗੁਰਚਰਨ ਸਿੰਘ ਟੌਹੜਾ ਕੌਣ ਸੀ, ਸਿਮਰਨਜੀਤ ਸਿੰਘ ਮਾਨ ਕੌਣ ਹੈ, ਤੇ ਇੱਕ ਫੋਟੋ ਹੋਰ ਦਿਖਾਲੀ ਸੀ। ਤੇ ਉਹ ਮੁੰਡਾ ਪਹਿਚਾਣ ਹੀ ਨਹੀਂ ਸਕਿਆ ਇਹਨਾਂ ਚੌਂ ਦੇ ਵਿੱਚੋਂ ਸਿਮਰਨਜੀਤ ਸਿੰਘ ਮਾਨ ਕੌਣ ਆ, ਤੇ ਨਾਂ ਜਾ ਕੇ ਸਿਮਰਨਜੀਤ ਸਿੰਘ ਮਾਨ ਦਾ ਲੈ ਰਹੇ ਆ ਕਿ ਅਸੀਂ ਉਹਦੇ ਬੰਦੇ ਆ, ਤੇ ਫੋਟੋ ਤੇ ਦੱਸ ਹੀ ਨਹੀਂ ਸਕੇ ਉਹ ਕੌਣ ਆ। ਮਤਲਬ ਕਿ ਇਸ ਤਰ੍ਹਾਂ ਦਾ ਵੀ ਝੂਠ ਬਹੁਤ ਜ਼ਿਆਦਾ ਚੱਲਦਾ ਆ। ਜੇ ਤੁਸੀਂ ਵਾਕਈ ਉਹਨੂੰ ਸੱਚੇ ਮਨ ਦੇ ਨਾਲ ਸਪੋਰਟ ਕਰਦੇ ਹੋ ਪੰਜਾਬ ਦੇ ਵਿੱਚ ਤੇ ਫੇਰ ਉਹਦਾ ਇਹ ਜਾ ਕੇ ਜ਼ਿਕਰ ਕਰੋ। ਜੇ ਕੋਈ ਸਪੋਰਟ ਨਹੀਂ ਕਰਦੇ, ਤੁਹਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਹੈ ਨਹੀਂ, ਝੂਠੇ ਜਾ ਕੇ ਕੇਸ ਨਾ ਲਾਵੋ, ਝੂਠ ਜਾ ਕੇ ਨਾ ਬੋਲੋ, ਠੀਕ ਹੈ ਜੀ। ਕਿ ਹੁਣ ਬਹੁਤ ਲੋਕਾਂ ਨੇ ਤਾਂ ਸਿਮਰਨਜੀਤ ਸਿੰਘ ਮਾਨ ਨੂੰ ਦੇਖਿਆ ਵੀ ਨਹੀਂ ਗਾ, ਜਾ ਕੇ ਉੱਤੇ ਜਾ ਕੇ ਝੂਠ ਬੋਲ ਦਿੰਦੇ ਆ। ਉਹ ਚੀਜ਼ਾਂ ਬੰਦ ਕਰ ਦਿਓ, ਠੀਕ ਆ। ਬਾਕੀ ਇੱਧਰੋਂ ਉੱਧਰੋਂ ਜਿਹੜੇ ਫੇਕ ਲੈਟਰ ਬਣਾ ਦਿੰਦੇ ਆ, ਲੈਟਰ ਸਿਰਫ ਮਾਨ ਸਾਹਿਬ ਦੇ ਆਫਿਸ ਦੇ ਵਿੱਚੋਂ ਹੀ ਬਣਦਾ ਆ ਓਰੀਜਨਲ। ਬਾਕੀ ਇੱਧਰ ਉੱਧਰ ਤੁਸੀਂ ਕੀ ਦਿੰਦੇ, ਕੀ ਨਹੀਂ ਦਿੰਦੇ, ਉਹਦੀ ਜ਼ਿੰਮੇਵਾਰੀ ਆਫਿਸ ਜਾਂ ਮਾਨ ਸਾਹਿਬ ਦੀ ਨਹੀਂ ਹੈਗੀ, ਠੀਕ ਹੈ ਜੀ। ਇਸ ਕਰਕੇ ਜੇ ਤੁਸੀਂ ਵਾਕਈ ਪੰਜਾਬ ਦੇ ਵਿੱਚੋਂ ਤੁਹਾਡੀਆਂ ਫੈਮਲੀਆਂ ਸਿਮਰਨਜੀਤ ਸਿੰਘ ਮਾਨ ਨੂੰ ਸਪੋਰਟ ਕਰਦੀਆਂ ਆ, ਤੁਸੀਂ ਕਰਦੇ ਹੋ, ਜਾ ਕੇ ਉੱਥੇ ਗੱਲ ਕਰੋ, ਨਹੀਂ ਤਾਂ ਝੂਠੇ ਕੇਸ ਨਾ ਲਾਵੋ, ਠੀਕ ਹੈ ਜੀ। ਤੇ ਹੁਣ ਉਹ ਜਿੱਦਾਂ ਮੁੰਡੇ ਨਾਲ ਹੋਇਆ, ਉਹਨੇ ਪਹਿਚਾਣਿਆ ਨਹੀਂ, ਉਹ ਉਹਨੇ ਉਹ ਟੋਰੇ ਤੇ ਉਂਗਲੀ ਰੱਖ ਦਿੱਤੀ। ਸਿਮਰਨਜੀਤ ਸਿੰਘ ਮਾਨ ਪਤਾ ਹੀ ਨਹੀਂ ਸੀ ਉਹਨੂੰ ਕੌਣ ਆ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਵੀ ਬਚੋ। ਬਾਕੀ thank you ਸਾਰਿਆਂ ਦਾ।